ਆਦੇਸ਼ਾਂ ਤੇ ਕੰਮ ਨਹੀਂ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਪੱਧਰ ਤੇ ਹੀ ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ, ਕਿਵੇਂ ਦੇਖਦੇ ਹੋ?
ਜਿਹੜੇ ਆਪਦੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਹਾਉਂਦੇ ਆ, ਜਦ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਤਾਂ ਫਿਰ ਤੁਸੀਂ ਆਮ ਸਿੱਖ ਤੋਂ ਜਾਂ ਆਮ ਸਧਾਰਨ ਲੋਕਾਂ ਤੋਂ ਕੀ ਆਸ ਰੱਖ ਸਕਦੇ ਹੋ? ਅਕਾਲ ਤਖਤ ਸਾਹਿਬ ਦੀ ਜੋ ਆਦੇਸ਼ ਸੀ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ, ਉਸ ਸੋਚ ਨੂੰ ਅੱਗੇ ਲਿਜਾਣ ਵਾਸਤੇ ਜਿਹੜੀ ਹੈ ਇਹ ਅਕਾਲੀ ਦਲ ਬਣਿਆ। ਮੈਂ ਤਾਂ ਸਮਝਦਾ ਹੁਣ ਇਹਨਾਂ ਨੂੰ ਅਕਾਲੀ ਦਲ ਕਹਾਉਣ ਦਾ ਹੱਕ ਹੀ ਨਹੀਂ ਰਿਹਾ। ਇਹ ਇੱਕ ਸਿਰਫ ਪਰਿਵਾਰ ਦਾ ਟੋਲਾ ਬਣ ਗਿਆ, ਜਿਹੜੇ ਸਿਰਫ ਉਸ ਪਰਿਵਾਰ ਨੂੰ ਸਮਰਪਿਤ ਨੇ।
ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ, ਉਹਨਾਂ ਦੀ ਕਮੇਟੀ ਬਣਾਈ ਹੋਈ ਹੈ, ਉਹ ਕਿਤੇ ਵੀ ਨਹੀਂ ਦਿਖ ਰਹੀ।
ਅਕਾਲੀ ਦਲ ਦੀ ਭਰਤੀ ਨੂੰ ਮੰਨਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਤਾਂ ਇੱਕ ਪਰਿਵਾਰ ਦੇ ਕਹਿਣ ਤੋਂ ਜਾਂ ਇੱਕ ਕੁਝ ਲੋਕਾਂ ਦੇ ਕਹਿਣ ਤੋਂ ਇਹ ਭਰਤੀ ਹੋ ਰਹੀ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਕਮੇਟੀ ਬਣੀ ਹੈ, ਉਹਦੇ ਮੈਂਬਰ ਬਣਨ ਤੋਂ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ। ਸੋ ਕਿਤੇ ਨਾ ਕਿਤੇ ਇਹ ਸਾਰੇ ਸਵਾਲ ਉਹਨਾਂ ਨੂੰ ਵੀ ਇਹਨਾਂ ਦਾ ਜਵਾਬ ਦੇਣਾ ਪਏਗਾ। ਇੱਕ ਸਰਮੌਰ ਸੰਸਥਾ ਦੇ ਮੁਖੀ ਨੇ, ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਤੇ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਬੀਤੇ ਦਿਨ ਹੀ ਵਡਾਲਾ ਸਾਹਿਬ ਵੀ ਜਾ ਕੇ ਆਏ ਆ ਕਿ ਜੋ 7 ਮੈਂਬਰੀ ਕਮੇਟੀ ਬਣਾਈ ਗਈ ਆ, ਉਸ ਦੇ ਆਦੇਸ਼ ਜਿਹੜੇ ਕਿਉਂ ਨਹੀਂ ਮੰਨੇ ਜਾ ਰਹੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਏ ਨੇ। ਤਾਂ ਗੱਲਬਾਤ ਕਰਦੇ ਆ, ਸੁਧਾਰ ਲਹਿਰ ਦੇ ਆਗੂ ਨੇ ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ। ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ 2 ਦਸੰਬਰ ਨੂੰ ਵੱਡਾ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਵੀ ਫਿਰ ਜਿਹੜੇ ਆ ਉਹਨਾਂ ਫੈਸਲਿਆਂ ਤੇ ਜਾਂ ਆਦੇਸ਼ਾਂ ਤੇ ਕੰਮ ਨਹੀਂ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਪੱਧਰ ਤੇ ਹੀ ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ, ਕਿਵੇਂ ਦੇਖਦੇ ਹੋ?
ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜੇ ਆਪਦੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਹਾਉਂਦੇ ਆ, ਜਦ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਤਾਂ ਫਿਰ ਤੁਸੀਂ ਆਮ ਸਿੱਖ ਤੋਂ ਜਾਂ ਆਮ ਸਧਾਰਨ ਲੋਕਾਂ ਤੋਂ ਕੀ ਆਸ ਰੱਖ ਸਕਦੇ ਹੋ? ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਬਣੀ ਅਕਾਲ ਤਖਤ ਸਾਹਿਬ ਤੇ ਸੀ ਤੇ ਅਕਾਲ ਤਖਤ ਸਾਹਿਬ ਦੀ ਜੋ ਆਦੇਸ਼ ਸੀ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ, ਉਸ ਸੋਚ ਨੂੰ ਅੱਗੇ ਲਿਜਾਣ ਵਾਸਤੇ ਜਿਹੜੀ ਹੈ ਇਹ ਅਕਾਲੀ ਦਲ ਬਣਿਆ। ਤੇ ਅੱਜ ਮੈਂ ਤਾਂ ਸਮਝਦਾ ਹੁਣ ਇਹਨਾਂ ਨੂੰ ਅਕਾਲੀ ਦਲ ਕਹਾਉਣ ਦਾ ਹੱਕ ਹੀ ਨਹੀਂ ਰਿਹਾ। ਇਹ ਇੱਕ ਸਿਰਫ ਪਰਿਵਾਰ ਦਾ ਟੋਲਾ ਬਣ ਗਿਆ, ਜਿਹੜੇ ਸਿਰਫ ਉਸ ਪਰਿਵਾਰ ਨੂੰ ਸਮਰਪਿਤ ਨੇ। ਉਹਨਾਂ ਦਾ ਕੋਈ ਸਿੱਖੀ ਨਾਲ, ਅਕਾਲ ਤਖਤ ਸਾਹਿਬ ਨਾਲ ਜਾਂ ਜਿਹੜੀ ਹੈ ਉਸ ਵਿਚਾਰਧਾਰਾ ਨਾਲ ਕੋਈ ਲੈਣ ਦੇਣਾ ਨਹੀਂ ਹੈ ਇਹਨਾਂ ਦਾ।
ਢੀਂਡਸਾ ਸਾਹਿਬ, ਜਿਹੜੇ ਦੋਸ਼ ਤੈਅ ਹੋਏ ਸੀ ਜਾਂ ਸਜ਼ਾਵਾਂ ਲੱਗੀਆਂ ਸੀ, ਉਹ ਪੂਰੀਆਂ ਕੀਤੀਆਂ, ਤਾਂ ਮੁੜ ਮੁੜ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਅੱਜ ਵੀ ਜਿਹੜੇ ਆ ਮੁੜ ਤੋਂ ਆਦੇਸ਼ ਕੀਤੇ ਆ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਉਹਨੂੰ ਕਾਰਜਸ਼ੀਲ ਬਣਾਇਆ ਜਾਵੇ। ਪਹਿਲਾਂ ਹੀ ਜਿਹੜੀ ਆ 25 ਲੱਖ ਮੈਂਬਰ ਜੋੜਨ ਦਾ ਟੀਚਾ ਵੀ ਮਿੱਥ ਲਿਆ ਗਿਆ, ਸਾਰੀਆਂ ਤਿਆਰੀਆਂ ਵੀ ਕਰ ਲਈਆਂ ਗਈਆਂ, ਪਰ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ, ਉਹਨਾਂ ਦੀ ਕਮੇਟੀ ਬਣਾਈ ਗਈ, ਉਹ ਕਿਤੇ ਵੀ ਨਹੀਂ ਦਿਖ ਰਹੀ।
ਦੇਖੋ, ਮੈਂ ਤਾਂ ਸਮਝਦਾ ਜਿਹੜੀ ਇਹ ਭਰਤੀ ਹੋ ਰਹੀ ਹੈ, ਇਹ ਅਕਾਲੀ ਦਲ ਦੀ ਭਰਤੀ ਨੂੰ ਮੰਨਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਤਾਂ ਇੱਕ ਪਰਿਵਾਰ ਦੇ ਕਹਿਣ ਤੋਂ ਜਾਂ ਇੱਕ ਕੁਝ ਲੋਕਾਂ ਦੇ ਕਹਿਣ ਤੋਂ ਇਹ ਭਰਤੀ ਹੋ ਰਹੀ ਹੈ ਤੇ ਸਿਰਫ ਇਹ ਅਕਾਲੀ ਦਲ ਤੇ ਕਬਜ਼ਾ ਕਰਨ ਵਾਸਤੇ ਇਹ ਸਾਰਾ ਨੰਬਰ ਰਚਿਆ ਜਾ ਰਿਹਾ, ਹੋਰ ਕੁਝ ਨਹੀਂ।
ਤੁਹਾਡੇ ਵੱਲੋਂ ਸੁਧਾਰ ਲਹਿਰ ਚਲਾਈ ਗਈ, ਉਸ ਤੋਂ ਬਾਅਦ ਸ਼ੰਕੇ ਬਹੁਤ ਸਾਰੇ ਲੋਕਾਂ ਦੇ ਦੂਰ ਹੋਏ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਾ ਕੁਝ ਸਾਹਮਣੇ ਆ ਜਾਂਦਾ। ਇਸ ਦੇ ਬਾਵਜੂਦ ਵੀ ਜਦੋਂ ਹੁਣ ਇਕਜੁੱਟ ਹੋਣ ਦੇ ਲਈ ਲੋਕਾਂ 'ਚ ਵੀ ਕਿਤੇ ਨਾ ਕਿਤੇ ਹੈ ਇੱਛਾ ਕਿ ਇਕਜੁੱਟ ਹੋਵੇ ਅਕਾਲੀ ਦਲ ਤੇ ਵੱਡੇ ਪੱਧਰ ਤੇ ਫਿਰ ਤੋਂ ਮੁੰਡਾ ਪਿੰਡਾਂ ਵਿੱਚ ਅਕਾਲੀ ਦਲ ਖੜਾ ਹੋਵੇ, ਕੀ ਇਸ ਤਰੀਕੇ ਨਾਲ ਦੋਫਾੜ ਹੋ ਕੇ ਉਹ ਸਥਿਤੀ ਬਣ ਪਾਏਗੀ ਜਿਵੇਂ ਪਹਿਲਾਂ ਸੀਗੀ, ਸਰਕਾਰਾਂ ਬਣੀਆਂ ਅਕਾਲੀ ਦਲ ਦੀਆਂ?
ਯਾਰ ਗੱਲ ਤਾਂ ਹੈ ਵੀ ਦਫਾੜ ਕੋਈ ਧੱਕੇ ਨਾਲ ਤਾਂ ਕਿਸੇ 'ਚ ਰਲ ਨਹੀਂ ਸਕਦਾ ਹੁੰਦਾ। ਗੱਲ ਤਾਂ ਹੈ ਵੀ ਅਸੀਂ ਕਿਸੇ ਸੋਚ ਕਰਕੇ, ਵਿਚਾਰਧਾਰਕ ਜੇ ਸਾਡੇ ਮਤਭੇਦ ਸੀ ਉਹਦਾ ਕਰਕੇ ਅੱਡ ਹੋਏ ਹਾਂ ਤੇ ਉਸ ਸੋਚ ਨੂੰ ਲੈ ਕੇ ਅਸੀਂ ਤੁਰੇ ਹੋਏ ਹਾਂ। ਉਸ ਤਹਿਤ ਹੀ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਜਿਹੜੀ ਅਸੀਂ ਚਿੱਠੀ ਲਿਖ ਕੇ ਆਏ ਹਾਂ, ਉਹ 'ਚ ਅਸੀਂ ਕਿਤੇ ਨਹੀਂ ਲਿਖਿਆ ਵੀ ਸੁਖਬੀਰ ਸਿੰਘ ਨੂੰ ਸੱਦ ਕੇ ਸਜ਼ਾ ਦਿੱਤੀ ਜਾਵੇ। ਅਸੀਂ ਤਾਂ ਆਪਦੇ ਗੁਨਾਹ ਸਮਝ ਕੇ ਉੱਥੇ ਪੇਸ਼ ਹੋਏ ਸੀ ਵੀ ਸਾਡੇ ਤੋਂ ਆਹ ਕਮੀਆਂ ਰਹਿ ਗਈਆਂ, ਇਹਦੇ ਬਾਰੇ ਅਕਾਲ ਤਖਤ ਸਾਹਿਬ ਜੋ ਕੁਛ ਉਚਿਤ ਸਮਝਦਾ ਕਰੇ, ਤੇ ਉਸ ਤਹਿਤ ਹੀ ਅਸੀਂ ਗਏ ਸੀ ਤੇ ਹੁਣ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਜੋ ਫੈਸਲੇ ਨੇ ਉਹਦੇ ਤੇ ਖੜੇ ਹਾਂ। ਤੇ ਜੇ ਦੂਜੀ ਪਾਰਟੀ ਉਹਦਾ ਉਲੰਘਣਾ ਕਰਦੀ ਹੈ, ਫਿਰ ਤੁਸੀਂ ਕੀ ਆਸ ਕਰ ਸਕਦੇ ਹੋ ਵੀ ਕਿਵੇਂ ਇਕੱਠਾ ਹੋ ਜਾ ਸਕਦਾ? ਬਿਲਕੁਲ ਨਹੀਂ।
ਆਪਾਂ ਦੂਜੀ ਪਾਰਟੀ ਨੂੰ ਤਾਂ ਲੈ ਹੀ ਰਹੇ ਹਾਂ ਤੇ ਉੱਥੇ ਹੀ ਆਪਣੀ ਸਭ ਤੋਂ ਸਿਰਮੌਰ ਸੰਸਥਾ ਹੈ ਐਸਜੀਪੀਸੀ, ਉਹਨਾਂ ਦੇ ਪ੍ਰਧਾਨ ਦੀ ਹੀ ਜਿਹੜੀ ਵਰਕਿੰਗ ਕਮੇਟੀ ਦੇ ਲਈ ਡਿਊਟੀ ਲਗਾਈ ਗਈ ਆ, ਉਹ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਕੰਮ ਕਾਰ ਨਹੀਂ ਕਰ ਰਹੇ ਇਸ ਚੰਗੇ ਤਰੀਕੇ ਨਾਲ।
ਦੇਖੋ, ਮੈਂ ਨਿੱਜੀ ਤੌਰ ਤੇ ਤਾਂ ਧਾਮੀ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਪਰ ਮੈਂ ਨਹੀਂ ਸਮਝਦਾ ਵੀ ਉਹ ਕਿਉਂ ਇੰਨਾ ਦਬਾਅ ਜਿਹੜਾ ਹੈ ਬਾਦਲ ਪਰਿਵਾਰ ਦਾ ਮੰਨਦੇ ਨੇ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਲਾਗੂ ਨਹੀਂ ਕਰ ਰਹੇ। ਉਹਨਾਂ ਨੂੰ ਐਸ ਕਨਵੀਨਰ ਮੀਟਿੰਗ ਸੱਦਣੀ ਚਾਹੀਦੀ ਸੀ ਤੇ ਮੀਟਿੰਗ ਸੱਦ ਕੇ ਉਹਨਾਂ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਭਰਤੀ ਸ਼ੁਰੂ ਕਰਨ ਦਾ, ਕਿਸ ਤਰੀਕੇ ਦੇ ਨਾਲ ਕੀ ਪਰਚੀਆਂ ਜਿਹੜੀਆਂ ਭਰਤੀ ਦੀਆਂ ਛਪਾਉਣੀਆਂ ਨੇ, ਕੀ ਕਿਸ ਤਰੀਕੇ ਰੂਪ 'ਚ ਭਰਤੀ ਹੋਊਗੀ, ਕਿਹੜੇ ਕਿਹੜੇ ਜਿਹੜਾ ਕੋਈ ਭਰਤੀ ਹੋਣਾ ਚਾਹੁੰਦਾ ਉਹ ਕਿਹੜੇ ਕਿਹੜੇ ਕਾਗਜ਼ ਆਪਦੇ ਪ੍ਰੂਫ ਨਾਲ ਲਾਊਗਾ, ਉਹ ਸਾਰੀਆਂ ਚੀਜ਼ਾਂ ਤੈਅ ਕਰਕੇ ਭਰਤੀ ਸ਼ੁਰੂ ਉਹਨਾਂ ਨੂੰ ਕਰਨੀ ਚਾਹੀਦੀ ਸੀ। ਪਰ ਅੱਜ ਤੱਕ ਉਹਨਾਂ ਨੇ ਇੱਕ ਮੀਟਿੰਗ ਤੱਕ ਵੀ ਨਹੀਂ ਸੱਦੀ। ਸਮਾਂ ਉਹ ਤਾਂ ਉਸ ਕਮੇਟੀ ਦਾ ਜਿਹੜੀ ਇੱਕ ਗੈਰ ਕਾਨੂੰਨੀ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਕਮੇਟੀ ਬਣੀ ਹੈ, ਉਹਦੇ ਮੈਂਬਰ ਬਣਨ ਤੋਂ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ। ਸੋ ਕਿਤੇ ਨਾ ਕਿਤੇ ਇਹ ਸਾਰੇ ਸਵਾਲ ਉਹਨਾਂ ਨੂੰ ਵੀ ਇਹਨਾਂ ਦਾ ਜਵਾਬ ਦੇਣਾ ਪਏਗਾ। ਉਹ ਇਸ ਗੱਲ ਤੋਂ ਭੱਜ ਨਹੀਂ ਸਕਦੇ, ਚੁੱਪ ਰਹਿ ਕੇ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ। ਆਖਰ ਲੋਕਾਂ ਨੇ, ਸੰਗਤ ਨੇ ਉਹਨਾਂ ਤੋਂ ਜਵਾਬ ਮੰਗਣਾ। ਬੜੀ ਇੱਕ ਸਰਮੌਰ ਸੰਸਥਾ ਦੇ ਮੁਖੀ ਨੇ, ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਤੇ।
ਜੀ, ਇੱਕ ਅੰਮ੍ਰਿਤਸਰ 'ਚ ਡਾਕਟਰ ਅੰਬੇਦਕਰ ਦੇ ਮੂਰਤੀ ਦੀ ਜਿਹੜੀ ਆ ਉਹ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਬੇਅਦਬੀ ਕੀਤੀ ਗਈ ਆ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਿਸੇ ਦੇ ਵੀ ਜਿਹੜਾ ਡਾਕਟਰ BR Ambedkar ਜੀ ਦਾ ਬੜਾ ਸਤਿਕਾਰ ਹੈ ਸਿੱਖਾਂ ਦੇ ਮਨ ਵਿੱਚ ਵੀ ਤੇ ਦੇਸ਼ ਦੇ ਲੋਕਾਂ ਦੇ ਮਨ ਵਿੱਚ ਵੀ। ਸੋ ਇਹ ਜੀ ਵੀ ਜਿਹੜੀ ਘਟਨਾ ਹੈ, ਬੜੀ ਮਾੜੀ ਹੈ। ਇਹਦੇ ਤੇ ਜਿਹੜੀ ਹੈ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਤੇ ਇੱਕ ਸਾਡੇ ਸੰਵਿਧਾਨ ਦੇ ਰਚੇਤਾ ਨੇ ਉਹ, ਉਹਨਾਂ ਨੂੰ ਜਿਹੜਾ ਕੋਈ ਬੰਦਾ ਇਹੀ ਜਿਹੀ ਸੋਚ ਲੈ ਕੇ ਰੱਖਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਵਿਜੇ ਸਾਂਪਲਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਐਸਜੀਪੀਸੀ ਨੂੰ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਕਿ ਉਹ ਹਰਮੰਦਰ ਸਾਹਿਬ ਦੇ ਗਲਿਆਰੇ ਵਿੱਚ ਹੈ, ਜਦੋਂ ਕਿ ਉਹ ਸਿਟੀ ਵਿੱਚ ਹੈ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਹੈਰਾਨੀ ਹੁੰਦੀ ਹੈ ਵੀ ਐਸਜੀਪੀਸੀ ਦਾ ਜਾਂ ਅਕਾਲ ਤਖਤ ਸਾਹਿਬ ਦਾ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤਾਂ ਪੁਲਿਸ ਦਾ ਕੰਮ ਬਣਦਾ ਹੈਗਾ। ਜਿਹੜਾ ਉਹ ਅਕਾਲ ਤਖਤ ਸਾਹਿਬ ਨੂੰ ਘੜੀਸ ਰਹੇ ਨੇ, ਬੜੀ ਮਾੜੀ ਗੱਲ ਹੈ। ਉਹਨਾਂ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਹੈ, ਉਹਨੂੰ ਦੁਬਾਰੇ ਵਿਚਾਰਨਾ ਚਾਹੀਦਾ।
ਸੋ ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਕਿ ਜੋ ਅਕਾਲੀ ਦਲ ਵਿੱਚ ਹਲੇ ਵੀ ਵਖਰੇਵਾਂ ਜਾਰੀ ਹੈ ਤੇ ਇੱਕ ਤੋਂ ਬਾਅਦ ਇੱਕ ਜਿਹੜਾ ਵਾਰ-ਵਾਰ ਮੀਟਿੰਗਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨਾਲ ਕੀਤੀਆਂ ਜਾ ਰਹੀਆਂ ਨੇ ਕਿ ਜੋ ਵਰਕਿੰਗ ਕਮੇਟੀ ਬਣਾਈ ਗਈ ਹੈ, ਉਸ ਦੇ ਤਹਿਤ ਭਰਤੀ ਕੀਤੀ ਜਾਵੇ, ਤਾਂ ਇਹ ਮੰਗ ਹੈ ਜਿਹੜੀ ਕੀਤੀ ਗਈ ਹੈ। ਤੇ ਦੇਖਣਾ ਹੋਏਗਾ ਕਿ ਹਾਲਾਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਵੀ ਆਦੇਸ਼ ਦਿੱਤੇ ਆ ਕਿ ਕਾਰਜਸ਼ੀਲ ਜਿਹੜਾ ਬਣਾਇਆ ਜਾਵੇ ਕਮੇਟੀ ਨੂੰ। ਹੁਣ ਕਿਸ ਤਰੀਕੇ ਨਾਲ ਅਕਾਲੀ ਦਲ ਇਸ ਆਦੇਸ਼ ਨੂੰ ਮੰਨਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਉਹ ਇੱਕ ਵਾਰ ਫਿਰ ਤੋਂ ਆਪਣੇ ਸਟੈਂਡ ਤੇ ਕਿਤੇ ਨਾ ਕਿਤੇ ਖੜੇ ਨਜ਼ਰ ਆ ਰਹੇ ਨੇ।